ਮਾਵਾਂ ਦੀ ਤਾਂ ਲੋੜ ਹੁੰਦੀ ਬੰਦੇ ਨੂੰ ਉਮਰ ਸਾਰੀ, ਸੁੱਖ ਹੁੰਦੇ ਮਾਵਾਂ ਦੇ ਬੜੇ। ਕਿਸੇ ਦੀ ਰੱਬਾ ਮਾਂ ਨਾ ਮਰੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Bawa Vicky ਤੇ ਮੇਰੇ ਨਾਲ ਬਾਈ ਨਿਰਮਲ ਨਿੰਮਾ, ਜਿਸ ਦੇ ਗੀਤ ਤੁਸੀਂ ਪਹਿਲਾਂ ਵੀ ਮੇਰੇ ਪੇਜ ਦੇ ਉੱਤੇ ਸੁਣ ਚੁੱਕੇ ਹੋ। ਅੱਜ ਵੀ ਇੱਕ ਬੜਾ ਪਿਆਰਾ ਗੀਤ, ਮਾਂ ਨੂੰ ਸਮਰਪਿਤ ਗੀਤ, ਨਿਰਮਲ ਨਿੰਮਾ ਆਪਣੀ ਸੁਰੀਲੀ ਆਵਾਜ਼ ਦੇ ਵਿੱਚ ਲੈ ਕੇ ਆਇਆ। ਉਮੀਦ ਹੈ ਕਿ ਤੁਹਾਨੂੰ ਪਸੰਦ ਆਏਗਾ ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਪੇਜ ਨੂੰ ਲਾਈਕ ਕਰਨਾ, ਫੋਲੋ ਕਰਨਾ ਤੇ ਨਿਰਮਲ ਨਿੰਮੇ ਦੀ ਆਵਾਜ਼ ਨੂੰ ਦੇਸ਼ ਦੁਨੀਆ ਤੱਕ ਪਹੁੰਚਾਉਣਾ।
ਇੱਕ ਪਾਸੇ ਜੇ ਰੱਬ ਖਲੋਵੇ, ਦੂਜੇ ਪਾਸੇ ਮਾਂ। ਛੱਡ ਕੇ ਰੱਬ ਦਾ ਪੱਲਾ ਤੇ ਮੈਂ ਫੜ ਲਾਂ ਮਾਂ ਦੀ ਬਾਂਹ। ਪਹਿਲਾਂ ਪਿਆਰੀ ਮਾਂ ਹੈ ਮੈਨੂੰ, ਰੱਬ ਹੈ ਦੂਜੀ ਥਾਂ। ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ। ਨੌ ਮਹੀਨੇ ਕੁੱਖ ਚ ਪਾਲੇ, ਸਾਥੀਓ ਦੁੱਧ ਚੰਗਾਵੇ, ਲੋਰੀਆਂ ਦੇਵੇ ਮੰਗੇ ਦੁਆਵਾਂ, ਬੁੱਕਲ ਵਿੱਚ ਖੜਾਵੇ। ਲੋਰੀਆਂ ਦੇਵੇ ਮੰਗੇ ਦੁਆਵਾਂ, ਬੁੱਕਲ ਵਿੱਚ ਖੜਾਵੇ। ਰੋਟੀ ਮੰਗਾ ਚੂਰੀ ਦੇਵੇ, ਦੁੱਧ ਪਾਣੀ ਦੀ ਥਾਂ। ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ। ਮੈਂ ਹਾਂ ਤੇਰਾ ਬਚੜਾ ਅੰਮੀਏ, ਸੌ ਸੌ ਗੁਣ ਮੇਰੇ। ਭੁੱਲ ਕੇ ਸੀਨੇ ਨਾਲ ਤੂੰ ਲਾਵੇਂ, ਸਦਕੇ ਜਾਵਾਂ ਤੇਰੇ। ਭੁੱਲ ਕੇ ਸੀਨੇ ਨਾਲ ਤੂੰ ਲਾਵੇਂ, ਸਦਕੇ ਜਾਵਾਂ ਤੇਰੇ। ਅੰਬਰਾਂ ਤੋਂ ਵੱਡਾ ਹੈ ਜਿਹੜਾ, ਡੂੰਘਾ ਜਿਵੇਂ ਚਨਾ। ਮੇਰੀ ਮਾਂ, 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 ਮੇਰੀ ਮਾਂ।
ਸੋ ਬੜਾ ਪਿਆਰਾ ਗੀਤ ਬਾਈ ਨਿਰਮਲ ਨਿੰਮੇ ਨੇ ਸੁਣਾਇਆ, ਮੇਰੀ ਮਾਂ। ਸੋ ਸਾਡੇ ਨਾਲ ਬਾਈ ਪਾਲ ਸਿੰਘ ਜੋ ਢੋਲਕੀ ਮਾਸਟਰ ਨੇ, ਉਹ ਇਸ ਗੀਤ ਦੇ ਵਿੱਚ ਢੋਲਕ ਵਜਾ ਰਹੇ ਸੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹਨਾਂ ਦਾ ਇਹ ਉਪਰਾਲਾ ਬੜਾ ਅੱਛਾ ਲੱਗਿਆ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਕਿਸੇ ਹੋਰ ਜਗ੍ਹਾ ਤੇ, ਉਦੋਂ ਤੱਕ ਲਈ ਦਿਓ ਇਜਾਜ਼ਤ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।